ਚੰਡੀਗੜ੍ਹ ਦੇ ਵਿੱਚ ਅੱਜ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਕਈ ਵਰਕਰ ਅਤੇ ਆਗੂ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਨੇ ਤੇ ਭਾਜਪਾ ਦੇ ਚੰਡੀਗੜ੍ਹ ਦੇ ਪ੍ਰਧਾਨ ਜਤਿੰਦਰਪਾਲ ਮਲਹੋਤਰਾ ਨੇ ਉਹਨਾਂ ਨੂੰ ਪਾਰਟੀ ਦਾ ਪਟਕਾ ਪਹਿਨਾ ਕੇ ਸਵਾਗਤ ਕੀਤਾ ਹੈ ਤੇ ਪੂਰਾ ਮਾਣ ਸਨਮਾਨ ਦਿਵਾਉਣ ਦਾ ਵੀ ਵਾਅਦਾ ਕੀਤਾ ਹੈ। ਇਸ ਮੌਕੇ ਉਹਨਾਂ ਕਿਹਾ ਹੈ ਕਿ ਚੰਡੀਗੜ੍ਹ ਦੀ ਜਨਤਾ ਦੇਖ ਰਹੀ ਹੈ ਕਿ ਕਾਂਗਰਸ ਨੇ ਕਦੇ ਵੀ ਸਕਾਰਾਤਮਕ ਵਿਰੋਧੀ ਦਲ ਦੀ ਭੂਮਿਕਾ ਨਹੀਂ ਨਿਭਾਈ ਤੇ ਮਲਹੋਤਰਾ ਨੇ ਵਰਕਰਾਂ ਨੂੰ ਭਰੋਸਾ ਦਿੱਤਾ ਹੈ ਕਿ ਚੰਡੀਗੜ੍ਹ ਕਾਰਪੋਰੇਸ਼ਨ ਦੇ ਵਿੱਚ ਅਗਲਾ ਮੇਅਰ ਭਾਜਪਾ ਦਾ ਹੀ ਬਣੇਗਾ।
ਤੁਸੀਂ ਅਗਰ ਭਾਰਤੀ ਜਨਤਾ ਪਾਰਟੀ ਦੀ ਗੱਲ ਕਰੋ ਤੇ ਇੱਕ ਵਰਕਰ ਪ੍ਰਾਈਮ ਮਿਨਿਸਟਰ ਬਣ ਸਕਦਾ ਇੱਥੇ। ਹੁਣ ਮੇਰੇ ਵਰਗੇ ਬੰਦੇ ਨੂੰ ਵੀ ਪਤਾ ਨਹੀਂ ਸੀ ਵੀ ਅਸੀਂ ਸਟੇਟ ਪ੍ਰੈਜ਼ੀਡੈਂਟ ਬਣ ਜਾਂਗੇ। ਤੁਸੀਂ ਭਾਰਤੀ ਜਨਤਾ ਪਾਰਟੀ ਦੀਆਂ ਨੀਤੀਆਂ ਦੇਖੋ, ਅੱਜ ਵਰਲਡ ਦੇ ਵਿੱਚ ਅਸੀਂ ਕਿੱਥੇ ਪਹੁੰਚ ਗਏ। ਸੈਕਿੰਡ ਅਸੀਂ ਪਹੁੰਚ ਗਏ ਮੋਬਾਈਲ ਮੈਨੂਫੈਕਚਰਿੰਗ 'ਚ, ਰੋਡ ਦੇ ਵਿੱਚ, ਰੇਲਵੇ ਦੇ ਵਿੱਚ, ਨੈਟਵਰਕਿੰਗ ਦੇ ਵਿੱਚ, ਬ੍ਰਿਜਿਸ ਦੇ ਵਿੱਚ, ਏਮਸ ਦੇ ਵਿੱਚ, ਟੈਕਨੋਲੋਜੀ 'ਚ ਅਸੀਂ ਕਿੱਥੇ ਜਾ ਰਹੇ ਹਾਂ, ਚੰਦਰਮਾ ਤੇ ਅਸੀਂ ਪਹੁੰਚ ਗਏ। ਇਹ ਸਾਰੀਆਂ ਨੀਤੀਆਂ ਨੂੰ ਦੇਖਦੇ ਹੋਏ ਦੂਸਰੀਆਂ ਪਾਰਟੀਆਂ ਕੋਲ ਕੋਈ ਏਜੰਡਾ ਨਹੀਂ ਹੈ, ਕੋਈ ਏਜੰਡਾ ਨਹੀਂ ਹੈ ਇਹਨਾਂ ਕੋਲ। ਅਗਰ ਇਹਨਾਂ ਕੋਲ ਏਜੰਡਾ ਹੁੰਦਾ ਤੇ 60 ਸਾਲ ਇਹ ਕਹਿੰਦੇ ਰਹੇ ਗਰੀਬੀ ਹਟਾਓ, ਹਟਾਣੀ ਕਿੱਦਾਂ ਬਈ? ਤੁਸੀਂ ਖੁਦ ਹੀ ਕਾਂਗਰਸ ਪਾਰਟੀ ਦੀ ਪ੍ਰਾਪਰਟੀ ਆਪਣੇ ਨਾਮ ਤੇ ਕਰਾ ਲਈ। ਜਦ ਤੁਹਾਡਾ ਗਠਬੰਧਨ ਹਿੰਦੁਸਤਾਨ 'ਚ ਨਹੀਂ ਹੋਇਆ ਔਰ ਭਗਵੰਤ ਮਾਨ ਜੀ ਕਹਿ ਰਹੇ ਹੈ ਜੀ ਅਸੀਂ ਤੇ 13 ਸੀਟਾਂ ਤੇ ਲੜਨਾ ਔਰ 13 ਜਿੱਤਣੀ ਹੈ, 14ਵੀਂ ਚੰਡੀਗੜ੍ਹ ਦੀ ਵੀ ਲਾ ਲਓ। ਤੇ ਕਿਆ ਪਵਨ ਬਾਂਸਲ ਜੀ ਨੇ ਜਿਹੜੇ ਕਾਂਗਰਸ ਦੇ ਵਰਕਰ ਸੀ ਉਹਨਾਂ ਤੋਂ ਰਾਏ ਕੀਤੀ? ਉਹਨਾਂ ਨੇ ਆਪਣੇ ਆਪ ਪਾਰਟੀ ਨੂੰ ਵੇਚ ਦਿੱਤਾ। ਅੱਜ ਆਮ ਆਦਮੀ ਪਾਰਟੀ ਦੀ ਹਾਲਾਤ ਦੇਖ ਲਓ ਵੀ 12 ਕੌਂਸਲਰ ਨੂੰ ਲਿਆਉਣ ਲਈ 25 ਜੀਪਾਂ ਉਹਨਾਂ ਦੀ ਕਮਾਂਡੋ ਦੇ ਵਿੱਚ ਆ ਰਹੀਆਂ। ਅਗਰ ਬਈ ਤੁਹਾਡੇ ਬੰਦੇ ਠੀਕ ਹੈ ਤੇ ਉਹਨਾਂ ਨੂੰ ਗਨ ਪੁਆਇੰਟ ਤੇ ਕਿਉਂ ਰੱਖਿਆ ਹੋਇਆ? ਉਹਨਾਂ ਨੂੰ ਚੰਡੀਗੜ੍ਹ 'ਚ ਰੱਖੋ, ਉਹਨਾਂ ਨੂੰ ਨਿਕਲਣ ਕਿਉਂ ਨਹੀਂ ਦਿੰਦੇ? ਇਹ ਸਾਡੇ ਕਾਲਾ ਜੀ, ਇਹਨਾਂ ਦੇ ਬੇਟੇ ਇੱਥੇ ਹੀ ਹੈ, DDR ਵੀ ਉਹਨਾਂ ਨੇ ਕਰਾਈ। ਉਹਨਾਂ ਨੂੰ ਘਰ, ਉਹਨਾਂ ਦੀ ਬੇਟੀ ਹਸਪੀਟਲਾਈਜ਼ਡ ਹੈ, ਆਪਰੇਸ਼ਨ ਹੋਇਆ ਉਹਦਾ, ਪਰ ਉਹਨਾਂ ਨੂੰ ਮਿਲਾਉਣ ਲਈ ਲੈ ਕੇ ਨਹੀਂ ਆਏ, ਨਾ ਉਹਨਾਂ ਨੂੰ ਭੇਜਿਆ ਮਿਲਣ ਲਈ। ਇਸ ਤੋਂ ਵੱਡੀ ਬੇਇੱਜ਼ਤੀ ਦੀ ਗੱਲ ਨਹੀਂ ਹੋ ਸਕਦੀ ਕਿਤੇ। ਟੀ ਜੀ ਨੇ ਮੈਸੇਜ ਕੀਤਾ ਬਬਲਾ ਜੀ ਨੂੰ ਵੀ ਮੈਨੂੰ ਬਚਾਓ। WhatsApp ਤੇ ਮੈਸੇਜ ਹੈ, ਸਾਡੇ ਕੋਲ ਪ੍ਰੂਫ ਹੈ, ਅਸੀਂ ਤੇ ਨਹੀਂ ਗਏ। ਹੁਣ ਅਗਰ ਇਹਨਾਂ ਦੇ ਕਿਸੇ ਵਕਤ ਸਾਥੀ ਰਹੇ ਹੈ ਤੇ ਇਹਨਾਂ ਦਾ ਫਰਜ਼ ਬਣਦਾ ਉਹਨੂੰ ਬਚਾਉਣਾ।
ਅਸੀਂ ਤੇ ਨਹੀਂ ਕਿਹਾ ਵੀ ਉਹ ਹੈਗੇ ਆ। ਹਰ ਗੱਲ ਦੇ ਉੱਤੇ ਜ਼ਬਰਦਸਤੀ। ਅਗਰ ਕੱਲਾ ਬੰਟੀ ਲਿਆਏ, ਉੱਥੇ ਵੀ 10 ਪੁਲਿਸ ਵਾਲੇ ਕਮਾਂਡੋ ਲਿਆਏ, ਤਾਂ ਕੀ ਹੋ ਰਿਹਾ? ਰਾਘਵ ਚੱਢਾ ਜੀ ਵੱਡੀ ਵੱਡੀ ਗੱਲਾਂ ਕਰਦੇ ਐ। ਤੁਹਾਨੂੰ ਮੈਂ ਛੋਟੀ ਜਿਹੀ ਐਗਜ਼ਾਮਪਲ ਦਿੰਦਾ। 1,50,000 ਕਰੋੜ ਰੁਪਏ ਦਾ ਬਜਟ ਬਣਾਇਆ ਇਸ ਵਾਰੀ ਪੰਜਾਬ ਦਾ, ਇਸ ਸਾਲ ਦਾ। ਇਹਨਾਂ ਕੋਲ ਟੋਟਲ ਰੈਵਨਿਊ 72,000 ਕਰੋੜ ਰੁਪੀਸ ਹੈ। 50,000 ਕਰੋੜ ਰੁਪਏ ਉਹਨਾਂ ਨੇ ਲੋਨ ਲੈ ਲਿਆ। ਹਾਲੇ ਵੀ 30,000 ਕਰੋੜ ਰੁਪਏ ਹੋਰ ਚਾਹੀਦਾ ਪੰਜਾਬ ਨੂੰ ਇੱਕ ਸਾਲ ਚਲਾਉਣ ਲਈ, ਤੇ ਫਿਰ 30,000 ਕਰੋੜ ਦਾ ਫਿਰ ਲੋਨ ਲੈਣਗੇ। ਅਗਰ ਪੰਜਾਬ ਨੂੰ ਹਰ ਸਾਲ 80,000 ਕਰੋੜ ਰੁਪਏ ਲੈਣਾ ਪੈ ਗਿਆ ਤੇ ਮਤਲਬ ਕਿ ਪੰਜਾਬ 5 ਸਾਲਾਂ 'ਚ 400 ਕਰੋੜ ਰੁਪਏ ਕਰਜ਼ਾਈ ਹੋ ਜਾਏਗਾ।
ਪਵਨ ਬਾਂਸਲ ਜੀ ਸਾਰੇ ਮੀਡੀਆ ਅੱਗੇ ਸ਼ੋਰ ਪਾ ਰਹੇ ਨੇ ਕਿ ਬੀਜੇਪੀ ਨੇ ਇਹ ਕੀਤਾ, ਉਹ ਕੀਤਾ। ਪਵਨ ਬਾਂਸਲ ਜੀ 30 ਸਾਲ, 35 ਸਾਲ ਤੋਂ ਚੰਡੀਗੜ੍ਹ ਰਾਜਨੀਤੀ 'ਚ ਇੱਕ ਨੇਤਾ ਨੇ। ਉਹਨਾਂ ਨੇ ਆਪਣੇ ਟਰਨਓਵਰ 'ਚ ਕਿਸ ਤਰ੍ਹਾਂ ਮੇਅਰ ਬਣਾਏ ਸੀ, ਇਹ ਉਹਨਾਂ ਨੂੰ ਹੀ ਪੁੱਛ ਲਓ। ਉਹ ਵੀ ਤਾਂ ਮੇਅਰ ਬਣਾਉਂਦੇ ਸੀ। ਜਦ ਉਹ ਸਾਰੇ ਦੰਡ ਵੰਡ ਕਰਦੇ ਸੀ, ਬੀਜੇਪੀ ਨੇ ਕੁਝ ਨਹੀਂ ਕੀਤਾ। ਅਗਰ ਕੋਈ ਅਧਿਕਾਰੀ ਬਿਮਾਰ ਹੋ ਗਿਆ ਤਾਂ ਉਹਦੇ ਵਿੱਚ ਬੀਜੇਪੀ ਦਾ ਕੋਈ ਫਾਲਟ ਨਹੀਂ ਹੈ। ਪਰ ਪਵਨ ਬਾਂਸਲ ਜੀ ਨੇ ਅੱਜ ਸ਼ਰੇਆਮ, ਖੈਰ ਜਦ ਦਾ ਹੀ ਉਹ ਲੀਡਰਸ਼ਿਪ 'ਚ ਆਏ ਨੇ ਤਦ ਹੀ ਕਾਂਗਰਸ ਦਾ ਸੱਤਿਆਨਾਸ਼ ਮਾਰਿਆ ਸੀ। ਅੱਜ ਸਾਰਾ ਹੀ ਸਵਾ ਸੱਤਿਆਨਾਸ਼ ਜੋ ਵੀ ਸੀ ਮਾਰਤਾ। ਚੰਡੀਗੜ੍ਹ ਦੇ ਕਾਂਗਰਸ ਦੇ ਕੌਂਸਲਰਾਂ ਨੂੰ, ਚੰਡੀਗੜ੍ਹ ਕਾਂਗਰਸ ਪਾਰਟੀ ਨੂੰ ਔਰ ਚੰਡੀਗੜ੍ਹ ਕਾਂਗਰਸ ਦੇ ਜਿਹੜੇ ਥੋੜੇ ਬਹੁਤੇ ਹਿਤੈਸ਼ੀ ਬਚੇ ਸੀ, ਉਹਨਾਂ ਨੂੰ ਅੱਜ ਵੇਚਤਾ ਆਪ ਪਾਰਟੀ ਦੇ ਅੱਗੇ। ਘੁੱਟਣੇ ਟੇਕ ਰਾਘਵ ਚੱਢਾ ਕੋਲ ਜਾ ਕੇ। ਕੀ ਤੁਸੀਂ ਸੋਚਦੇ ਹੋ ਕਿ ਤੁਸੀਂ ਸਾਰੇ ਜਿੰਨੇ ਵੀ ਤੁਹਾਡੇ ਕਾਂਗਰਸ ਦੇ ਵਰਕਰ ਸੀ, ਉਹਨਾਂ ਨਾਲ ਧੋਖੇ ਕੀਤੇ, ਕੰਮ ਕਰਾਏ, ਲੜਾਈਆਂ ਕਰਵਾਈਆਂ, ਜਦੋਂ ਉਹਨਾਂ ਨੂੰ ਕੁਝ ਦੇਣ ਦੀ ਵਾਰੀ ਆਈ, ਤੁਸੀਂ ਹੱਥ ਖੜੇ ਕਰ ਦਿੱਤੇ?
Jagbani ਟੀਵੀ ਲਈ ਚੰਡੀਗੜ੍ਹ ਤੋਂ ਭਗਵਤ ਸਿੰਘ ਦੀ ਰਿਪੋਰਟ।